ਸਾਰਿਆਂ ਤੋਂ ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ। ਜਿੰਨੇ ਵੀ ਆਪਣੇ ਪੇਜ ਨਾਲ ਜੁੜੇ ਨੇ ਭਰਾ, ਪੇਜ ਨੂੰ ਲਾਈਕ ਤੇ ਸਬਸਕ੍ਰਾਈਬ ਤੇ ਘੰਟੀ ਦੇ ਬਟਨ ਨੂੰ ਜ਼ਰੂਰ ਦਬਾਉਣ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਅੱਜ ਦਾ ਵਲੌਗ ਆਪਣਾ ਰੱਖੜੀ ਦੇ ਤਿਉਹਾਰ ਨੂੰ ਲੈ ਕੇ ਆ। ਦੇਖੋ ਵੀ ਭੈਣ ਭਰਾਵਾਂ ਦਾ ਪਿਆਰ ਕਿੱਡਾ ਹੈਗਾ ਤੇ ਵਧੀਆ ਤਰੀਕੇ ਦੇ ਨਾਲ ਰੱਖੜੀ ਬੰਨੀ ਜਾ ਰਹੀ ਹੈ। ਇਹ ਗੁੜੀਆ ਕਿੱਡੀ ਸਿਆਣੀ ਲੱਗਦੀ ਦੇਖਣ ਦੇ ਵਿੱਚ। ਤੇ ਇੱਕ ਆਹ ਸਾਈਡ ਤੇ ਨਿੱਕਾ ਜਿਹਾ ਬੱਚਾ ਵੀ ਬੈਠਾ ਹੈ ਤੇ ਇਹ ਵੀ ਬੜਾ ਪਿਆਰਾ ਲੱਗਦਾ ਹੈ। ਤੇ ਇਹਨਾਂ ਦਾ ਆਪਸ ਵਿੱਚ ਪਿਆਰ ਬਹੁਤ ਹੈ। ਇਹ ਇੱਕ ਹੀ ਦਿਨ ਆਉਂਦਾ ਸਾਲ ਦਾ ਜਿਹੜਾ ਖੁਸ਼ੀ ਦੇ ਪਲ ਹੁੰਦੇ ਨੇ, ਤੇ ਇਸ ਤਰ੍ਹਾਂ ਹੀ ਤਿਉਹਾਰ ਜ਼ਰੂਰ ਮਨਾਇਆ ਕਰੋ। ਸਾਰੀਆਂ ਹੀ ਭੈਣਾਂ ਨੂੰ ਕਹਿਣੇ ਆ, ਕਿਸੇ ਵੀ ਭਰਾ ਦਾ ਗੁੱਟ ਖਾਲੀ ਨਾ ਰਵੇ ਤੇ ਕੋਈ ਵੀ ਭਰਾ ਰੱਖੜੀ ਤੋਂ ਵਾਂਝਾ ਨਾ ਰਵੇ। ਤੇ ਜਿਵੇਂ ਤੁਹਾਨੂੰ ਅੱਜ ਆਪਾਂ ਇਸ ਤਿਉਹਾਰ ਬਾਰੇ ਦੱਸਦੇ ਹਾਂ, ਇਸ ਤਰ੍ਹਾਂ ਹੀ ਪਿਆਰ ਦੇ ਨਾਲ ਰਿਹਾ ਕਰੋ। ਤੇ ਭੈਣਾਂ ਲੰਮੀ ਉਮਰ ਵਾਸਤੇ ਦੁਆ ਕਰਦੀਆਂ ਭਰਾ ਦੀ ਵੀ ਹਰ ਸਾਲ ਰੱਖੜੀ ਮਨਾਈਏ ਵੀਰ। ਤੇ ਇਹ ਤੁਹਾਨੂੰ ਅੱਜ ਦਾ ਬਲੌਗ ਕਿਵੇਂ ਲੱਗਿਆ ਤੇ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਆਹ ਸਾਰਾ ਵਿਹਾਰ ਕਰਿਆ ਬਹੁਤ ਸੋਹਣਾ, ਬਹੁਤ ਤਰੀਕੇ ਨਾਲ ਮਠਿਆਈ ਦਾ ਡੱਬਾ ਲੈ ਕੇ ਆਈ ਹੈ ਤੇ ਨਾਲ ਇੱਕ ਸੰਦੂਰ ਦਾ ਟਿੱਕਾ ਜ਼ਰੂਰ ਲਾਈ ਜਾਂਦੀ ਹੈ ਤੇ ਭਰਾ ਇਹਨੂੰ ਸ਼ਗਨ ਵੀ ਦੇਣਗੇ। ਇਹ ਪਿਆਰ ਹੁੰਦਾ ਹੈ ਭਰਾਵਾਂ ਦਾ, ਭੈਣ ਭਰਾ ਦਾ ਬਹੁਤ ਹੀ ਪਿਆਰ ਹੈਗਾ। ਤੇ ਆਹ ਦੇਖ ਮਠਿਆਈ ਇਹਦੇ ਮੂੰਹ ਦੇ ਵਿੱਚ ਤੇ ਇਹ ਹੱਸ ਹੱਸ ਕੇ ਖਾ ਰਹੇ ਨੇ, ਦੇਖੋ ਜੀ। ਤੇ ਦੂਜਾ ਥੋੜ੍ਹਾ ਜਿਹਾ ਮੁਸਕਰਾਈ ਜਾਂਦਾ ਹੈ। ਦੇਖੋ ਉਹਨੂੰ ਵੀ ਬੜਾ ਚਾਅ ਚੜ੍ਹਿਆ ਅੱਜ ਰੱਖੜੀ ਦਾ, ਛੋਟੇ ਹੁੰਦਿਆਂ ਨੂੰ ਬਹੁਤ ਚਾਅ ਹੁੰਦਾ ਹੈ। ਤੇ ਇਹ ਹਰ ਇੱਕ ਦੇ ਲਈ ਖੁਸ਼ੀ ਹੈ ਮੇਰਾ ਵੀਰ। ਆਪਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇਸੇ ਤਰ੍ਹਾਂ ਹੀ ਖੁਸ਼ੀਆਂ ਖੇੜੇ ਲੈ ਕੇ ਆਉਂਦਾ ਰਹੇ। ਤੇ ਅੱਜ ਦਾ ਵਲੌਗ ਤੁਸੀਂ ਦੇਖੀ ਜਾਓ ਤੇ ਹਰ ਰੋਜ਼ ਤੁਸੀਂ ਵਲੌਗ ਦੇ ਨਾਲ ਜੁੜਿਆ ਕਰੋ, ਆਪਾਂ ਨਵੀਂ ਨਵੀਂ ਵੀਡੀਓ ਪਾਇਆ ਕਰਾਂਗੇ। ਆਹ ਦੇਖੋ ਜੀ ਕਿੱਡਾ ਵਧੀਆ ਤਰੀਕੇ ਨਾਲ ਰੱਖੜੀ ਬੰਨੀ ਜਾ ਰਹੀ ਹੈ ਤੇ ਅੱਗੇ ਮਠਿਆਈ ਦੇ ਡੱਬੇ ਪਏ ਨੇ ਦੋ। ਆਹ ਦੇਖੋ ਬਹੁਤ ਸੋਹਣਾ, ਚੁੱਪਚਾਪ ਸ਼ਾਂਤੀਪੂਰਵਕ ਸਾਰਾ ਵਿਵਹਾਰ ਹੋ ਗਿਆ ਆਪਣਾ। ਤੇ ਹੁਣ ਟਿੱਕੇ ਦੀ ਰਸਮ ਸ਼ੁਰੂ ਹੋ ਗਈ ਹੈ ਤੇ ਉਹ ਦੂਜੇ ਨੇ ਡੱਡੂ ਟਪੂਸੀ ਲਾਤੀ ਹੈ ਹੁਣ। ਉਹ ਦੇਖੋ ਕਿੱਡਾ ਸੋਹਣਾ ਵਿਹਾਰ ਚੱਲੀ ਜਾਂਦਾ ਹੈ। ਲਓ ਜੀ, ਤੇ ਹੁਣ ਸ਼ਗਨ ਦੀ ਸਕੀਮ ਵੀ ਚੱਲ ਪਈ। ਆ ਦੂਜਾ ਦੇਖੋ ਸ਼ਗਨ ਦੇਊਗਾ ਹੁਣ। ਦੇਖੋ ਬੱਚਿਆਂ ਦਾ ਕਿੱਡਾ ਸੋਹਣਾ ਪਿਆਰ ਹੈ ਯਾਰ ਆਪਸ ਵਿੱਚ, ਬਹੁਤ ਸੋਹਣੇ ਲੱਗਦੇ ਹੈ, ਬਹੁਤ ਖੂਬਸੂਰਤ। ਲਓ ਵੀ ਦੋਸਤੋ, ਆਪਾਂ ਚੈਨਲ ਵੱਲ ਦੁਬਾਰਾ ਰਿਪੀਟ ਕਰਦੇ, ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਬੈਲ ਦੇ ਬਟਨ ਨੂੰ ਜ਼ਰੂਰ ਦਬਾਇਓ ਤਾਂ ਕਿ ਆਉਣ ਵਾਲੀ ਵੀਡੀਓ ਜ਼ਰੂਰ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਤੇ ਵੀਡੀਓ ਕਿਵੇਂ ਲੱਗੀ ਕਮੈਂਟ ਜ਼ਰੂਰ ਕਰਕੇ ਦੱਸਿਓ ਜੀ। ਧੰਨਵਾਦ ਅੱਜ ਦੇ ਵਲੌਗ ਦੇ।